ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਰਾਤ ਦੀ ਮੌਸਮ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਤੋਂ ਮੌਸਮ ਕਿਵੇਂ ਦਾ ਰਹਿ ਸਕਦਾ ਅੱਜ ਰਾਤ ਨੂੰ, ਇਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਸੋ ਇਸ ਲਈ ਦੀਆਂ ਜੋ ਲਾਈਵ ਸੈਟਲਾਈਟ ਤਸਵੀਰਾਂ ਨੇ, ਸਭ ਤੋਂ ਪਹਿਲਾਂ ਉਹ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। 6:30 ਵੱਜ ਰਹੇ ਆ ਜੀ ਅਤੇ ਅੱਜ ਦਿਨ ਹੈ 26 ਅਗਸਤ ਦਾ ਅਤੇ ਆਥਣ ਦਾ ਵੇਲਾ ਜਿਹੜਾ ਹੋ ਚੁੱਕਿਆ ਅਤੇ ਇਸ ਵੇਲੇ ਵੀ ਪੰਜਾਬ ਦੇ ਵਿੱਚ ਕੁਝ ਟੁੱਟਵੇਂ ਖੇਤਰਾਂ ਦੇ ਵਿੱਚ ਮੀਂਹਾਂ ਦੀਆਂ ਕਾਰਵਾਈਆਂ ਜਾਰੀ ਨੇ। ਸੋ ਮੌਸਮ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਆ। ਜਿਵੇਂ ਕਿ ਪਿਛਲੇ ਕੁਝ ਦਿਨਾਂ ਤੋਂ ਭਾਰੀ ਮੀਂਹ ਪੈ ਰਹੇ ਨੇ ਪੰਜਾਬ ਪਲੱਸ ਨਾਲ ਲੱਗਦੇ ਸੂਬਿਆਂ ਦੇ ਵਿੱਚ ਅਤੇ ਪੰਜਾਬ ਦੇ ਬਹੁਤੇ ਖੇਤਰ ਆ ਜਿਹੜੇ ਉਹ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਨੇ। ਸਤਲੁਜ ਅਤੇ ਰਾਵੀ, ਬਿਆਸ ਤਿੰਨੋਂ ਦਰਿਆ ਜਿਹੜੇ ਉਫਾਨ 'ਤੇ ਚੱਲ ਰਹੇ ਨੇ। ਸੋ ਜਿਹੜੇ ਮੀਂਹਾਂ ਦੇ ਮੱਦੇਨਜ਼ਰ ਪੰਜਾਬ ਸਰਕਾਰ ਵੱਲੋਂ ਇੱਕ ਫੈਸਲਾ ਲਿਆ ਗਿਆ ਅਤੇ ਭਗਵੰਤ ਸਿੰਘ ਮਾਨ ਜੀ ਦਾ ਟਵੀਟ ਜਿਹੜਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਮੁੱਖ ਮੰਤਰੀ ਜੀ ਦਾ। ਅਤੇ 27 ਤੋਂ ਲੈ ਕੇ 30 ਅਗਸਤ ਤੱਕ ਜਿਹੜਾ ਛੁੱਟੀਆਂ ਦਾ ਐਲਾਨ ਕੀਤਾ ਗਿਆ ਇੱਥੇ ਅਤੇ ਸੂਬੇ ਦੇ ਜਿਹੜੇ ਸਾਰੇ ਸਕੂਲ ਨੇ ਉਹ ਜਿਹੜੇ ਆ ਮੁਕੰਮਲ ਬੰਦ ਰਹਿਣਗੇ 30 ਅਗਸਤ ਤੱਕ ਅਤੇ 1 ਸਤੰਬਰ ਨੂੰ ਜਿਹੜੇ ਆ ਸਕੂਲ ਮੁੜ ਤੋਂ ਖੁੱਲ੍ਹਣਗੇ। ਸੋ ਹੁਣ ਆਉਂਦੇ ਹਾਂ ਜੀ ਅੱਜ ਰਾਤ ਦੇ ਮੌਸਮ 'ਤੇ। ਜਿਵੇਂ ਕਿ ਪਿਛਲੇ 2-3 ਦਿਨਾਂ ਤੋਂ ਤਾਬੜਤੋੜ ਭਾਰੀ ਮੀਂਹ ਲੱਗ ਰਹੇ ਸੀ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ, ਹਰਿਆਣਾ, ਰਾਜਸਥਾਨ ਦੇ ਔਰ ਹਿਮਾਚਲ, ਉੱਤਰਾਖੰਡ, ਜੰਮੂ ਦੇ ਖੇਤਰਾਂ ਦੇ ਵਿੱਚ। ਸੋ ਮੌਜੂਦਾ LPA ਜਿਹੜਾ ਸਰਕੂਲੇਸ਼ਨ ਬਣਿਆ ਹੋਇਆ ਸੀ, ਜਿਹੜਾ ਹਰਿਆਣਾ, ਰਾਜਸਥਾਨ ਦੇ ਲਾਗੇ ਉਹ ਲੰਘ ਰਿਹਾ ਅਤੇ ਇਹਦੇ ਹੁਣ ਜਿਹੜੀ ਸਮਾਪਤੀ ਦੇ ਆਪਾਂ ਕਹਿ ਸਕਦੇ ਹਾਂ ਆਸਾਰ ਨੇ ਅਤੇ ਪਿੱਛੋਂ ਜਿਹੜਾ ਇੱਕ ਪੱਛਮੀ ਸਿਸਟਮ ਸਰਗਰਮ ਹੈ। ਸੋ ਮਾਨਸੂਨ ਪੌਣਾਂ ਦੀ ਜਿਹੜੀ ਸਿੱਧੀ ਟੱਕਰ ਇਹ ਸਿਸਟਮ ਨਾਲ ਹੋ ਰਹੀ ਸੀ, ਜਿਹਦੇ ਸਦਕਾ ਪਿਛਲੇ 3-4 ਦਿਨਾਂ ਤੋਂ ਤਾਬੜਤੋੜ ਮੀਂਹ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦੇ ਵਿੱਚ ਲੱਗ ਰਹੀ ਸੀ। ਸੋ ਮੌਜੂਦਾ ਸਿਸਟਮ ਦੀ ਸਮਾਪਤੀ ਅੱਜ ਰਾਤ ਤੱਕ ਹੋ ਜਾਣੀ ਹੈ। ਹਾਲਾਂਕਿ ਅਗਲੇ ਜਿਹੜੇ 24 ਘੰਟੇ ਨੇ ਉਹ ਪਹਾੜਾਂ ਦੇ ਵਿੱਚ ਇਹ ਸਿਸਟਮ ਮੌਜੂਦ ਰਹੇਗਾ। ਅੱਜ ਰਾਤ ਵੀ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ, ਖਾਸ ਕਰ ਪਹਾੜਾਂ ਦੀ ਰੇਂਜ ਜਿਹੜੇ ਆਉਂਦੇ ਖੇਤਰ ਹੈ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਹੋ ਸਕਦਾ ਕੁਛ ਲੁਧਿਆਣੇ ਦੇ ਪੂਰਬੀ ਖੇਤਰ ਅਤੇ ਡੇਰਾਬੱਸੀ, ਮੋਹਾਲੀ ਅਤੇ ਪਟਿਆਲੇ ਦੇ ਕੁਛ ਉੱਤਰ ਪੂਰਬੀ ਭਾਗ ਅਤੇ ਪਠਾਨਕੋਟ ਅਤੇ ਗੁਰਦਾਸਪੁਰ ਜ਼ਿਲ੍ਹਾ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਆਸਾਰ ਅੱਜ ਰਾਤ ਵੀ ਨੇ ਅਤੇ ਕੱਲ੍ਹ ਤੜਕੇ ਸਵੇਰੇ ਵੀ ਨੇ। ਉਸ ਤੋਂ ਬਾਅਦ ਮੀਂਹ ਘਟਣਗੇ। ਹਾਲਾਂਕਿ ਅਗਲੇ ਜਿਹੜੇ 2 ਦਿਨ ਨੇ ਮੀਂਹਾਂ ਤੋਂ ਰਾਹਤ ਜ਼ਰੂਰ ਰਹੇਗੀ। ਜਿਵੇਂ ਪਿਛਲੇ 48 ਘੰਟੇ ਤਾਬੜਤੋੜ ਮੀਂਹ ਲੱਗੇ ਨੇ, ਉਸ ਤੋਂ ਕਿਤੇ ਰਾਹਤ ਜਿਹੜੀ ਅਗਲੇ 2 ਦਿਨਾਂ ਦੇ ਦੌਰਾਨ ਜਿਹੜੀ ਆ ਮਿਲੇਗੀ ਅਤੇ ਅੱਜ ਰਾਤ ਵੀ ਕੁਛ ਖੇਤਰਾਂ ਤੋਂ ਬਾਅਦ ਕੱਲ੍ਹ ਤੋਂ ਜਿਹੜੀਆਂ ਮੀਂਹਾਂ ਦੇ ਵਿੱਚ ਗਿਰਾਵਟ ਆਉਣੀ ਸ਼ੁਰੂ ਹੋ ਜਾਏਗੀ। ਮੌਜੂਦਾ ਸਿਸਟਮ ਕਹਿ ਸਕਦੇ ਹਾਂ ਸਮਾਪਤ ਹੋ ਰਿਹਾ, ਪਰ ਰਾਹਤ ਜਿਹੜੀ ਲੰਮੀ ਨਹੀਂ ਹੋਏਗੀ। ਇੱਕ ਤਗੜਾ ਸਿਸਟਮ ਫਿਰ ਤੋਂ ਦਸਤਕ ਦੇਣ ਨੂੰ ਤਿਆਰ ਹੈ, ਜਿਹਦੀ ਅਪਡੇਟ ਤੁਹਾਨੂੰ ਅਸੀਂ ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਦਿਆਂਗੇ। ਫਿਲਹਾਲ ਅੱਜ ਰਾਤ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨਹੀਂ ਹੈ। ਟੁੱਟਵੇਂ ਖੇਤਰਾਂ ਦੇ ਵਿੱਚ ਮੀਂਹ ਲੱਗ ਵੀ ਸਕਦੇ ਨੇ ਗਰਜ ਲਿਸ਼ਕ ਦੇ ਨਾਲ। ਪਹਾੜਾਂ ਦੇ ਕਹਿ ਲਈਏ ਕਿ 50-60 ਕਿਲੋਮੀਟਰ ਰੇਂਜ ਆਉਂਦੇ ਜਿਹੜੇ ਜ਼ਿਲ੍ਹੇ ਆ ਪੰਜਾਬ ਦੇ, ਇਹਨਾਂ ਖੇਤਰਾਂ ਤੱਕ ਮੀਂਹ ਦੀਆਂ ਕਾਰਵਾਈਆਂ ਸੀਮਿਤ ਰਹਿਣਗੀਆਂ। ਇਸ ਤੋਂ ਇਲਾਵਾ ਜੀ ਹਰਿਆਣਾ ਦੀ ਗੱਲ ਕਰੀਏ ਤਾਂ ਪੰਚਕੂਲਾ, ਯਮੁਨਾ ਨਗਰ, ਕੁਰੂਕਸ਼ੇਤਰ, ਕੈਥਲ, ਇਹਨਾਂ ਖੇਤਰਾਂ ਦੇ ਕੁਛ ਖੇਤਰ ਹੋ ਸਕਦੇ ਨੇ ਜਿੱਥੇ ਗਰਜ ਲਿਸ਼ਕ ਦੇ ਨਾਲ ਮੀਂਹ ਦਰਜ ਹੋ ਸਕਦੇ ਨੇ ਅਤੇ ਪਹਾੜਾਂ ਦੇ ਵਿੱਚ ਗਤੀਵਿਧੀਆਂ ਜਾਰੀ ਰਹਿਣਗੀਆਂ ਐਜ਼ it. ਜਿਵੇਂ ਪੰਜਾਬ, ਹਿਮਾਚਲ ਦੇ ਉੱਪਰਲੇ ਖੇਤਰ, ਉੱਤਰਾਖੰਡ, ਜੰਮੂ ਦੇ ਖੇਤਰ, ਬਹੁਤੇ ਖੇਤਰ ਆ ਜਿਹੜੇ ਭਾਰੀ ਮੀਂਹਾਂ ਨਾਲ ਕਵਰ ਹੁੰਦੇ ਰਹਿਣਗੇ। ਅਗਲੇ 24 ਘੰਟੇ ਇਹਨਾਂ ਖੇਤਰਾਂ ਦੇ ਵਿੱਚ ਤਾਬੜਤੋੜ ਮੀਂਹ ਦੇ ਆਸਾਰ ਜਿਹੜੇ ਆ ਬਰਕਰਾਰ ਨੇ। ਧੰਨਵਾਦ ਜੀ।